ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਰਾਗ ਕਬੀਰ ਜੀਓ ਕਾ। ਏਕੋ ਸਵਾਨੁ ਕੈ ਕਰੇ ਗਾਵਣਾ। ਜਨਨੀ ਜਾਣਤ ਸੋ ਤੋ ਵੱਡਾ ਹੋਤ ਹੈ, ਇਤਨਾ ਕੋ ਨ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਮੋਰ ਮੋਰ ਕਰੇ ਅਧਿਕ ਲਾਡ ਧਰੇ, ਪਿਖਤ ਹੀ ਜਮ ਰਾਉ ਹਸੈ। ਐਸਾ ਤੈਂ ਜਗ ਭਰਮ ਲਾਇਆ, ਕੈਸੇ ਬੂਝੈ ਜਬ ਮੋਹਿਆ ਹੈ ਮਾਇਆ। ਰਹਾਉ। ਕਹਤ ਕਬੀਰ ਛੋੜੇ ਬਿਖਿਆ ਰਸ, ਇਤ ਸੰਗ ਤੇ ਨਿਹਚਉ ਮਰਣਾ। ਰਮਈਆ ਜਪ ਹੋ ਪ੍ਰਾਣੀ, ਅਨੰਤ ਜੀਵਨ ਬਾਣੀ। ਇਨ ਬੇਧੇ ਭਵ ਸਾਗਰ ਤਰਣਾ। ਜਾਂ ਤਿਸ ਭਾਵੈ ਤਾ ਲਾਗੈ ਭਾਉ, ਭਰਮ ਭੁਲਾਵਾ ਵਿੱਚ ਹੋ ਜਾਏ। ਉਪਜੈ ਸਹਜ ਗਿਆਨ ਮਤਿ ਜਾਗੈ, ਗੁਰ ਪ੍ਰਸਾਦ ਅੰਤਰ ਲਿਵ ਲਾਗੈ। ਇਤੁ ਸੰਗ ਤੇ ਨਾਹੀ ਮਰਨਾ, ਹੁਕਮ ਪਛਾਣੇ ਤਾ ਖਸਮੈ ਮਿਲਣਾ। ਰਹਾਉ ਦੂਜਾ ਸ੍ਰੀ ਰਾਗ ਤ੍ਰਿਲੋਚਨ ਕਾ। ਮਾਇਆ ਮੋਹ ਮਾਨੇ ਅਗਲੜਾ ਪ੍ਰਾਣੀ, ਜਰਾ ਮਰਨ ਭਉ ਵਿਸਰ ਗਿਆ। ਕੁਟੰਬ ਦੇਖੇ ਬਿਗਸ ਹੈ ਕਮਲਾ ਜਿਉ, ਪਰ ਘਰ ਜੋਹ ਹੈ ਕਪਟ ਨਰਾ।
ਦੂੜਾ ਆਇਓ ਹੇ ਜਮ ਹੇ ਤਣਾ, ਤਿਨ ਅਗਲੜੈ ਮੈਂ ਰਹਿਣ ਨ ਜਾਏ। ਕੋਈ ਕੋਈ ਸਾਜਣ ਆਏ ਕਹੈ, ਮਿਲੁ ਮੇਰੇ ਬੀਠੁਲਾ ਲੈ ਬਾਹੜੀ ਵਲਾਏ। ਮਿਲੁ ਮੇਰੇ ਰਮਈਆ ਮੈਂ ਲੇਹ ਛਡਾਏ। ਰਹਾਉ। ਅਨੇਕ ਅਨੇਕ ਭੋਗ ਰਾਜ ਬਿਸਰੇ ਪ੍ਰਾਣੀ, ਸੰਸਾਰ ਸਾਗਰ ਪੈ ਅਮਰ ਭਇਆ। ਮਾਇਆ ਮੂਠਾ ਚਿਤ ਸੇ ਨਾਹੀ, ਜਨਮ ਗਵਾਇਓ ਆਲਸੀਆ। ਬਿਖਮ ਘੋਰ ਪੰਥ ਚਾਲਣਾ ਪ੍ਰਾਣੀ, ਰਾਵੇ ਸਹਸੇ ਤਹ ਨ ਪ੍ਰਵੇਸੰ। ਮਾਇਆ ਮੋਹ ਤਬ ਬਿਸਰ ਗਿਆ, ਜਾਂ ਤਜੀਅਲੇ ਸੰਸਾਰੰ। ਆਜੁ ਮੇਰੇ ਮਨ ਪ੍ਰਗਟ ਭਇਆ ਹੈ, ਪੇਖੀਅਲੇ ਧਰਮ ਰਾਓ। ਤਹ ਕਰ ਦਲ ਕਰਨੇ ਮਹਾਬਲੀ, ਤਿਨ ਅਗਲੜੈ ਮੈਂ ਰਹਿਣ ਨ ਜਾਏ। ਜੇ ਕੋ ਮੂੰਹ ਉਪਦੇਸ ਕਰਤੁ ਹੈ, ਤਾ ਵਣ ਤ੍ਰਿਣ ਰਤੜਾ ਨਾਰਾਇਣਾ। ਐ ਜੀ ਤੂੰ ਆਪੇ ਸਭ ਕਿਛੁ ਜਾਣਦਾ, ਬਦੇ ਤੇ ਤ੍ਰਿਲੋਚਨ ਰਾਮਈਆ। ਸ੍ਰੀ ਰਾਗ ਭਗਤ ਕਬੀਰ ਜੀਓ ਕਾ। ਅਚਰਜ ਏਕ ਸੁਨ ਹੋ ਰੇ ਪੰਡੀਆ, ਅਬ ਕਿਛੁ ਕਹਨੁ ਨ ਜਾਈ। ਸੁਰ ਨਰ ਗਣ ਗੰਧਰਬ ਜੇਨੇ ਮੋਹੇ, ਤ੍ਰਿਭਵਨ ਮੇਖੁਲੀ ਲਾਈ। ਰਾਜਾ ਰਾਮ ਅਨਹਦ ਕਿੰਗੁਰੀ ਬਾਜੈ, ਜਾ ਕੀ ਦਿਸ਼ਟ ਨਾਦ ਲਿਵ ਲਾਗੈ।
ਰਹਾਉ। ਭਾਠੀ ਗਗਨ ਸਿੰਘਿਆ ਅਰੁ ਚੁੰਗਿਆ, ਕਨਕ ਕਲਸ ਏਕੋ ਪਾਇਆ। ਤਿਸ ਮਹਿ ਧਾਰ ਚੁਐ ਅਤਿ ਨਿਰਮਲ, ਰਸ ਮਹਿ ਰਸਨ ਚੁਆਇਆ। ਏਕ ਜੋ ਬਾਤ ਅਨੂਪ ਬਣੀ ਹੈ, ਪਵਨ ਪਿਆਲਾ ਸਾਜਿਆ। ਤੀਨੇ ਭਵਨ ਮਹਿ ਏਕੋ ਜੋਗੀ, ਕਹੋ ਕਵਨ ਹੈ ਰਾਜਾ। ਐਸੇ ਗਿਆਨ ਪ੍ਰਗਟਿਆ ਪੁਰਖੋਤਮ, ਕਹੋ ਕਬੀਰ ਰੰਗ ਰਾਤਾ। ਔਰ ਦੁਨੀ ਸਭ ਭਰਮੇ ਭੁਲਾਨੀ, ਮਾਨੋ ਰਾਮ ਰਸਾਇਣ ਮਾਤਾ। ਸ੍ਰੀ ਰਾਗ ਬਾਣੀ ਭਗਤ ਬੀਣੀ ਜੀਉ ਕੀ, ਪਹਰਿਆ ਕੈ ਘਰ ਗਾਵਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰੇ ਨਰ ਗਰਭ ਕੁੰਡਲ ਜਬ ਆਛਤ, ਉਰਧ ਧਿਆਨ ਲਿਵ ਲਾਗਾ। ਮਿਰਤਕ ਪਿੰਡੇ ਪਦ ਮਦਨਾ ਅਹਨੇਸ, ਏਕੁ ਅਗਿਆਨ ਸੁਨਾਗਾ। ਤੇ ਦਿਨ ਸਮਲੋ ਕਸ਼ਟ ਮਹਾ ਦੁਖ, ਅਬ ਚਿਤ ਅਧਿਕ ਪਸਾਰਿਆ। ਗਰਭ ਛੋੜ ਮ੍ਰਿਤ ਮੰਡਲ ਆਇਆ, ਤਉ ਨਰ ਹਰਿ ਮਨ ਹੋ ਬਿਸਾਰਿਆ। ਫੇਰ ਪਛੁਤਾਵਹੇਗਾ ਮੂੜਿਆ, ਤੂੰ ਕਵਨ ਕੁਮਤੇ ਭ੍ਰਾਮੇ ਲਾਗਾ। ਚੇਤੇ ਰਾਮ ਨਾਹੀ ਜਮਪੁਰ ਜਾਹੇਗਾ, ਜਾਨੁ ਵਿਚਰੈ ਅਨਰਾਧਾ।
ਰਹਾਉ। ਬਾਲ ਬਿਨੋਦ ਚਿੰਦ ਰਸ ਲਾਗਾ, ਖੇਨੁ ਖੇਨੁ ਮੋਹਿ ਵਿਆਪੈ। ਰਸ ਮੇਸੁ ਮੇਧੁ ਅੰਮ੍ਰਿਤ ਬੇਖੁ ਚਾਖੀ, ਤਉ ਪੰਚ ਪ੍ਰਗਟ ਸੰਤਾਪੈ। ਜਪ ਤਪ ਸੰਜਮ ਛੋੜੇ ਸੁਕ੍ਰਿਤ ਮਤੇ, ਰਾਮ ਨਾਮ ਨ ਅਰਾਧਿਆ। ਉਛਲਿਆ ਕਾਮ ਕਾਲ ਮਤੇ ਲਾਗੀ, ਤਉ ਆਨੇ ਸਕਤੇ ਗਲੇ ਬਾਂਧਿਆ। ਤਰੁਣ ਤੇਜੁ ਪਰ ਤ੍ਰਿਯ ਮੁਖ ਜੋਹੇ, ਸਾਰੂ ਅਪਸਾਰੂ ਨ ਪਛਾਣਿਆ। ਉਨਮਤ ਕਾਮੇ ਮਹਾ ਵੇਖ ਭੂਲੈ, ਪਾਪ ਪੁੰਨ ਨ ਪਛਾਨਿਆ। ਸੁਤ ਸੰਪਤਿ ਦੇਖੇ ਇਹੋ ਮਨੁ ਗਰਬਿਆ, ਰਾਮ ਹਿਰਦੈ ਤੇ ਖੋਇਆ। ਅਵਰ ਮਰਤ ਮਾਇਆ ਮਨੁ ਤੋਲੇ, ਤਉ ਭਗ ਮੋਖੇ ਜਨਮ ਵਿਗੋਇਆ। ਪੁੰਡਰ ਕੇਸ ਕੁਸਮ ਤੇ ਧੌਲੇ, ਸਪਤ ਪਾਤਾਲ ਕੀ ਬਾਣੀ। ਲੋਚਨ ਸ਼ਰਮ ਹੈ ਬੁੱਧ ਬਲ ਨਾਠੀ, ਤਾ ਕਾਮ ਪਵਸੇ ਮਾਧਾਣੀ। ਤਾਤੇ ਬਿਖੈ ਭਈ ਮਾਤੇ ਪਾਵਸੇ, ਕਾਇਆ ਕਮਲ ਕੁਮਲਾਣਾ। ਅਵਗਤੇ ਬਾਣੇ ਛੋੜੇ ਮ੍ਰਿਤ ਮੰਡਲੇ, ਤਉ ਪਾਛੈ ਪਛੁਤਾਣਾ। ਨਿਕੁਟੀ ਦੇਹ ਦੇਖੇ ਤੋਨੇ ਉਪਜੈ, ਮਾਨ ਕਰਤ ਨਹੀਂ ਬੁਝੈ। ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨ ਸੂਝੈ।
ਥਾਕਾ ਤੇਜ ਉੱਡਿਆ ਮਨ ਪੰਖੀ, ਕਰ ਅੰਗਨ ਨ ਸੁਖਾਈ। ਬੇਣੀ ਕਹੈ ਸੁਨ ਹੋ ਰੇ ਭਗਤ ਹੋ, ਮਰਨ ਮੁਕਤੇ ਕਿਨੇ ਪਾਈ। ਸ੍ਰੀ ਰਾਗ ਤੋਹੀ ਮੋਹੀ ਮੋਹੀ ਤੋਹੀ, ਅੰਤਰ ਕੈਸਾ। ਕਨਕ ਕਟਿਕ ਜਲ ਤਰੰਗ ਜੈਸਾ। ਜੋ ਪੈ ਹਮ ਨ ਪਾਪ ਕਰੰਤਾ, ਅਹੇ ਅਨੰਤਾ। ਪਤਿਤ ਪਾਵਨ ਨਾਮ ਕੈਸੇ ਹੁੰਤਾ। ਰਹਾਉ। ਤੁਮ ਜੋ ਨਾਇਕ ਆਛ ਹੋ ਅੰਤਰ ਜਾਮੀ, ਪ੍ਰਭ ਤੇ ਜਾਨੁ ਜਾਨੀਜੈ ਜਨ ਤੇ ਸੁਆਮੀ। ਸਰੀਰ ਆਰਾਧੈ ਮੋਕੋ ਵਿਚਾਰ ਦੇਹੂ, ਰਵਿਦਾਸ ਸਮਦਲ ਸਮਝਾਵੈ ਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।